ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੁਝ ਬਣਾਉਣਾ ਨਹੀਂ, ਸਿਰਫ ਜਾਮਣਾਂ ਹੀ ਖਾਣੀਆਂ ਵਾ। ਮੰਮੀ ਲੈ ਕੇ ਆਈ ਸੀ ਜਾਮਣਾਂ, ਖਰੀਦ ਕੇ ਨਹੀਂ ਲੈ ਕੇ ਆਂਦੀਆਂ, ਤੋੜੀਆਂ ਹੀ ਆ ਗਵਾਂਢੀਆਂ ਦਿਓ। ਜਦੋਂ ਜਾਮਣਾਂ ਥੱਲੇ ਡਿੱਗਦੀਆਂ ਸੀ ਨਾ, ਤਾਂ ਦੇਖੋ ਕੁਝ ਕੁਝ ਜਾਮਣਾਂ ਟੁੱਟ ਗਈਆਂ ਸੀ, ਕਿਉਂਕਿ ਇਹ ਪੂਰੀਆਂ ਪੱਕ ਚੁੱਕੀਆਂ ਨੇ, ਇਹਨਾਂ 'ਚ ਰਸ ਬਹੁਤ ਆ, ਥੱਲੇ ਡਿੱਗਣ ਨਾਲ ਟੁੱਟ ਜਾਂਦੀਆਂ ਸੀ। ਤਾਂ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਸਭ ਤੋਂ ਪਹਿਲਾਂ ਜਾਮਣਾਂ ਨੂੰ ਕੱਢ ਲਾਂਗੇ, ਫਿਰ ਆਪਾਂ ਇਹਨਾਂ ਨੂੰ ਧੋਵਾਂਗੇ ਤੇ ਫਿਰ ਹੀ ਖਾਵਾਂਗੇ ਨਮਕ ਲਗਾ ਕੇ। ਤੇ ਜਾਮਣ ਦਾ ਪਲਾਟ ਵੈਸੇ ਬਹੁਤ ਜ਼ਿਆਦਾ ਵੱਡਾ ਵਾ, ਉਹਨਾਂ ਨੇ ਇੱਕ ਬਹੁਤ ਵੱਡੀ ਪੱਲੀ ਵੀ ਵਿਛਾਈ ਹੋਈ ਹੈ ਨੀਚੇ, ਬਈ ਥੱਲੇ ਡਿੱਗਣ ਨਾਲ ਗੰਦੀਆਂ ਨਾ ਹੋਣ। ਪਰ ਜਦੋਂ ਥੱਲੇ ਡਿੱਗਦੀਆਂ ਸੀਗੀਆਂ, ਬੜੀ ਜ਼ੋਰ ਨਾਲ ਡਿੱਗਣ ਕਾਰਨ ਨਾ ਉਹ ਟੁੱਟ ਜਾਂਦੀਆਂ ਸੀਗੀਆਂ ਜਾਮਣਾਂ। ਤੇ ਮੈਂ ਆਪਣੇ ਲਈ ਸਾਫ਼-ਸਾਫ਼ ਜਾਮਣਾਂ ਮੋਟੇ-ਮੋਟੇ ਅਲੱਗ ਤੋਂ ਕੱਢਣ ਲੱਗ ਗਈ। ਮੈਂ ਕਿਹਾ ਮੈਂ ਤਾਂ ਅਲੱਗ ਤੋਂ ਹੀ ਕੱਢ ਕੇ ਖਾਊਂਗੀ ਵਧੀਆ ਵਧੀਆ। ਤੇ ਦੇਖੋ ਜੀ ਜਾਮਣਾਂ, ਜਿਹਨੇ ਜਿਹਨੇ ਵੀ ਜਾਮਣਾਂ ਖਾਣੀਆਂ ਜ਼ਰੂਰ ਆਈਓ। ਆ ਲਓ ਜੀ, ਖਾ ਲਓ ਸਾਰੇ ਜਾਣੇ ਜਾਮਣਾਂ। ਦੇਖੋ ਕਿੰਨੀਆਂ ਵਧੀਆ ਜਾਮਣਾਂ ਨੇ। ਅੱਜ ਅਸੀਂ ਭਿੰਡੀਆਂ ਵੀ ਤੋੜੀਆਂ ਸੀਗੀਆਂ, ਇਹ ਵੀ ਤੋੜ ਕੇ ਲਿਆਂਦੀਆਂ ਵਾ ਦੋਨੋਂ ਚੀਜ਼ਾਂ, ਜਾਮਣਾਂ ਵੀ ਤੇ ਭਿੰਡੀਆਂ ਵੀ। ਓਕੇ ਜੀ, ਬਾਏ ਬਾਏ। ਤੁਸੀਂ ਵੀ ਆ ਜਾਓ, ਖਾ ਲਓ ਸਾਰੇ ਜਾਣੇ ਜਾਮਣਾਂ।